ਯਾਰ, ਜਿਹੜੀ ਚੀਜ਼ ਮੇਰੇ ਪਰਿਵਾਰ ਨੂੰ ਪਸੰਦ ਨਹੀਂ ਆ, ਉਹ ਚੀਜ਼ ਮੈਂ ਬਿਲਕੁਲ ਨਹੀਂ ਕਰੂੰਗੀ। ਜਿੱਦਾਂ ਕਿ ਚਾਹੇ ਮੇਰੇ ਪਾਰਟਨਰ ਨੂੰ ਚੂਜ਼ ਕਰਨ ਦੀ ਗੱਲ ਆ, ਚਾਹੇ ਮੇਰੇ ਅੱਗੇ ਪ੍ਰੋਫੈਸ਼ਨ ਦੇ ਵਿੱਚ ਕੰਮ ਦੀ ਗੱਲ ਆ। ਸੋ ਮੈਂ ਆਪਦੇ ਪਰਿਵਾਰ ਨੂੰ ਹਮੇਸ਼ਾ ਨਾਲ ਲੈ ਕੇ ਚੱਲਦੀ ਹਾਂ। ਜਿੱਥੇ ਉਹਨਾਂ ਨੂੰ ਲੱਗਦਾ ਕਿ ਚਾਹੇ ਮੇਰੇ ਲਾਉਣ ਪਾਉਣ ਦੀ ਗੱਲ ਆ, ਜੇ ਉਹਨਾਂ ਨੂੰ ਲੱਗਦਾ ਕਿ ਆਹ ਚੀਜ਼ ਨਹੀਂ ਵਧੀਆ ਲੱਗ ਰਹੀ, ਤੂੰ ਆਹ ਨਹੀਂ ਪਾ ਕੇ ਜਾਣੀ, ਤਾਂ ਮੈਂ ਨਹੀਂ ਪਾ ਕੇ ਨਿਕਲਦੀ। ਔਰ ਇੰਡਸਟਰੀ ਦੀ ਗੱਲ ਕਰਾਂ, ਸੋ ਮੇਰੇ ਰੂਲਸ ਇਹ ਆ ਕਿ ਯਾਰ, ਆਪਦੇ ਕੰਮ ਤੱਕ ਕੰਮ ਰੱਖੋ। ਸਾਰੇ ਬਹੁਤ ਚੰਗੇ ਆ ਸਾਡੀ ਲਾਈਨ ਦੇ ਵਿੱਚ, ਜੇ ਤੁਸੀਂ ਚੰਗੇ ਹੋ ਤੇ ਸਾਰੇ ਬਹੁਤ ਨਾਈਸ ਆ। ਹੁਣ ਮੈਨੂੰ ਇਹ ਨਹੀਂ ਪਤਾ ਚਾਹੇ ਉਹ ਮੇਰੇ ਮੂੰਹ ਤੇ ਨਾਈਸ ਨੇ, ਚਾਹੇ ਪਿੱਠ ਪਿੱਛੇ ਮੈਨੂੰ ਬੋਲਦੇ ਹੋਣ, I don't care, because ਉਹ ਤਾਂ ਤੁਸੀਂ ਆਮ ਵੀ ਚਾਰ ਬੰਦਿਆਂ 'ਚ ਬੈਠੋਗੇ, ਤੁਹਾਨੂੰ ਤੁਹਾਡੀਆਂ ਸਹੇਲੀਆਂ ਦਾ ਜਾਂ ਤੁਹਾਡੇ ਫਰੈਂਡਸ ਦਾ ਹੀ ਨਹੀਂ ਪਤਾ ਹੁੰਦਾ। ਅਸੀਂ ਤੀਸਰੇ ਬੰਦੇ ਲਈ ਕੀ ਕਹਿ ਸਕਦੇ ਹਾਂ? ਕੁਝ ਨਹੀਂ ਕਹਿ ਸਕਦੇ। ਉਹ ਉਹਨਾਂ ਦੀ ਪਰਵਰਿਸ਼ ਆ ਨਾ। ਜੇ ਉਹਨਾਂ ਨੇ ਕੁਝ ਬੋਲਣਾ, ਤੁਹਾਡੀ ਪਰਵਰਿਸ਼ ਕੀ ਆ, ਉਹ ਤੁਸੀਂ ਦਿਖਾਉਣੀ ਆ। ਉਹ ਤੁਹਾਨੂੰ ਪਤਾ ਆ ਕਿ ਮੈਂ ਅਗਲੇ ਬੰਦੇ ਨੂੰ ਬਹੁਤ ਨਾਈਸਲੀ ਮਿਲਣਾ, ਬਹੁਤ ਵਧੀਆ ਤਰੀਕੇ। ਹਾਂ, ਬਸ ਮੇਰੇ ਤੋਂ ਫਾਰਮੈਲਿਟੀਜ਼ ਨਹੀਂ ਹੁੰਦੀਆਂ। ਮੈਂ ਜੇ ਕਿਸੇ ਆਰਟਿਸਟ ਨੂੰ ਮਿਲਦੇ ਆ, ਮੈਨੂੰ ਇੱਕ ਰੁਪਿੰਦਰ ਹਾਂਡਾ ਦੀਦੀ ਆ, ਮੈਨੂੰ ਕਹਿੰਦੇ, ਅਸੀਂ ਨਾ ਕਿਸੇ ਵਿਆਹ ਤੇ ਮਿਲੇ ਸੀਗੇ। ਉਹ ਸ਼ਾਇਦ ਉਸ ਚੀਜ਼ ਨੂੰ ਪਤਾ ਨਹੀਂ, ਮੈਂ ਉਹਨਾਂ ਨੂੰ ਕਈ ਵਾਰੀ ਕਿਹਾ, ਮੈਂ ਮੁੜ ਕੇ ਵੀ ਕਿਹਾ, ਦੀਦੀ ਸੌਰੀ, ਕਿ ਮੇਰਾ ਇਹ ਮਤਲਬ ਨਹੀਂ ਹੁੰਦਾ, ਮੈਂ ਕਿਸੇ ਨੂੰ ਮਿਲਦੀ ਆ, ਚਾਹੇ ਫੀਮੇਲ ਨੂੰ ਵੀ ਨਾ, ਮੈਂ ਬਹੁਤ ਘੁੱਟ ਕੇ ਜਿਵੇਂ ਉਹ ਇਦਾਂ ਮੈਂ ਨਹੀਂ ਮਿਲ ਸਕਦੀ।
ਹੂੰ ਹੂੰ
ਲਾਈਕ ਮੈਨੂੰ ਕਹਿੰਦੇ, ਕੁੜੀਏ, ਥੋੜੀ ਪਿਆਰ ਨਾਲ ਜੱਫੀ ਪਾ ਕੇ ਮਿਲਿਆ ਕਰ। ਮੈਂ ਕਿਹਾ, ਹਾਏ, ਮੇਰਾ ਉਹ ਸੁਭਾਅ ਹੀ ਹੈ ਨਹੀਂਗਾ। ਮਤਲਬ ਮੈਂ ਬਹੁਤ ਇੱਜ਼ਤ ਕਰਦੀ ਹਾਂ ਤੁਹਾਡੀ, ਬਹੁਤ ਇੱਜ਼ਤ ਕਰਦੀ ਹਾਂ। ਜਦੋਂ ਉਹਨਾਂ ਦਾ ਗਾਣਾ ਮੇਰੇ ਪਿੰਡ ਦੇ ਗੇੜੇ ਚੱਲਿਆ ਐਂਡ ਮੈਨੂੰ ਬਹੁਤ ਖੁਸ਼ੀ ਹੋਈ ਦੁਬਾਰਾ ਜਦੋਂ ਚੱਲਿਆ। ਇੱਕ ਜਦੋਂ ਸੱਬਾ ਫਲਾਈ ਕਰਕੇ ਆਵਾਂ, ਉਹ ਬਾਈ ਦਾ ਜਦੋਂ ਗਾਣਾ ਚੱਲਿਆ, ਮੈਂ ਉਦੋਂ ਵੀ ਬਹੁਤ ਖੁਸ਼ ਹੋਈ। ਇਹ ਦੋ ਬੰਦਿਆਂ ਲਈ ਪਤਾ ਹੀ ਨਹੀਂ ਕਿਉਂ ਮੈਂ ਅੰਦਰੋਂ ਅੰਦਰ ਹੀ ਬਹੁਤ ਹੀ ਖੁਸ਼ ਹੋਈ। ਫਿਰ ਮੈਂ ਨਾ ਜਦੋਂ ਅਸੀਂ 2 ਸਾਲ ਪਹਿਲਾਂ ਵਿਆਹ ਤੇ ਮਿਲੇ, ਦੀਦੀ ਮੈਨੂੰ ਕਹਿੰਦੇ, ਤੂੰ ਆਹ ਫਾਰਮੈਲਿਟੀ ਜਿਹੀ ਨਾ ਕਰਿਆ ਕਰ ਐ ਸਾਈਡ ਤੋਂ। ਮੈਂ ਕਿਹਾ, ਦੀਦੀ, ਇਹ ਮੈਨੂੰ ਇਦਾਂ ਹੀ ਮਿਲਣਾ ਪਸੰਦ ਆ, ਹਨਾ। ਮੈਨੂੰ ਉਹ ਫਾਰਮੈਲਿਟੀ ਲੱਗਦੀ ਆ ਉਹ, ਹਨਾ, ਵੀ ਮੈਂ ਸਾਰਿਆਂ ਦੀ ਬਹੁਤ ਇੱਜ਼ਤ ਕਰਦੀ ਆ, ਹਰ ਇੱਕ ਦੀ ਰਿਸਪੈਕਟ ਕਰਦੀ ਆ ਸਾਡੀ ਫੀਲਡ ਵਿੱਚ, ਚਾਹੇ ਕੋਈ ਕੁੜੀ ਹੈ ਚਾਹੇ ਮੁੰਡਾ, ਪਰ ਮੈਂ ਗਲਤ ਨਹੀਂ ਬਰਦਾਸ਼ਤ ਕਰ ਸਕਦੀ। ਔਰ ਜੇ ਤੁਹਾਨੂੰ ਲੱਗਦਾ ਕਿ ਫਾਰਮੈਲਿਟੀ ਆ, ਉਹਦੇ ਲਈ ਮੈਂ ਤੁਹਾਡੇ ਤੋਂ ਸੌਰੀ ਮੰਗਦੀ। ਫਿਰ ਮੈਨੂੰ ਨਾ ਉਹ ਚੀਜ਼ ਨਾ ਫੀਲ ਹੋਈਗੀ ਕਿ ਸੀਨੀਅਰ ਆਰਟਿਸਟ ਆ ਨਾ ਸਾਡੇ।
ਹੂੰ ਹੂੰ
ਫਿਰ ਮੈਂ ਫੋਨ ਕੀਤਾ, ਆਪਾਂ ਕਿਤੇ ਮਿਲਦੇ ਆ। ਅਸੀਂ ਰਸਤੇ 'ਚ ਰੁਕੇ, ਅਸੀਂ ਬਹੁਤ ਵਧੀਆ ਗੱਲ ਕੀਤੀ। ਮੈਂ ਕਿਹਾ, ਯਾਰ, ਇਹ ਮੇਰੀ ਫਾਰਮੈਲਿਟੀ ਨਹੀਂ ਆ। ਮੈਨੂੰ ਪਤਾ ਨਹੀਂ ਕਿਉਂ ਕਿ ਮੈਂ ਜ਼ਿਆਦਾ ਜੈਲਪ ਨਹੀਂ ਹੋ ਪਾਉਂਦੀ, ਸ਼ਾਇਦ ਉਹ ਤੁਹਾਨੂੰ ਤਾਂ ਲੱਗ ਰਿਹਾ ਕਿ ਹਨਾ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਫੈਮਿਨਿਜ਼ਮ ਉੱਤੇ ਤੁਹਾਡੇ ਕੀ ਥਾਟਸ ਨੇ?
ਤੁਸੀਂ ਫੈਮਿਨਿਜ਼ਮ ਕਿਹਨੂੰ ਕਹਿੰਦੇ ਹੋ?
ਫੈਮਿਨਿਜ਼ਮ ਦੀ ਹਰ ਕੋਈ ਨਾ ਆਪਣੇ ਹਿਸਾਬ ਨਾਲ ਡੈਫੀਨੇਸ਼ਨ ਲੈ ਕੇ ਹਨਾ ਤੁਰਦਾ, ਤੇ ਕਈ ਤਾਂ ਇਸ ਨੂੰ ਇਹ ਮੰਨਦੇ ਆ ਕਿ ਹਾਂ, ਮੁੰਡੇ ਬੁਰੇ ਨੇ ਤੇ ਕੁੜੀਆਂ ਚੰਗੀਆਂ ਨੇ। ਕੋਈ ਮੰਨਦਾ ਕਿ ਕੁੜੀਆਂ ਮੁੰਡੇ ਬਰਾਬਰ ਨੇ, ਦੋਨਾਂ ਨੂੰ ਇਕੁਅਲ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਨੇ। ਤੁਹਾਡੇ ਇਹਦੇ ਤੇ ਕੀ ਟੇਕ ਆ?
ਮੈਨੂੰ ਜੋ ਮੈਂ ਆਪਦੇ ਪੁਆਇੰਟ ਆਫ View ਦੇ ਨਾਲ ਗੱਲ ਦੱਸ ਰਹੀ ਹਾਂ, ਅਸੀਂ ਕੁੜੀਆਂ ਆ, ਤੁਹਾਡੇ ਵੀ ਬ੍ਰਦਰਸ ਹੋਣਗੇ, ਤੁਹਾਨੂੰ ਘਰ ਦੇ ਤੁਹਾਡੇ ਘੱਟ ਪਿਆਰ ਕਰਦੇ ਆ?
ਬਹੁਤ ਜ਼ਿਆਦਾ ਕਰਦੇ।
ਕਰਦੇ ਆ ਨਾ? ਮੁੰਡਿਆਂ ਤੋਂ ਵੱਧ ਕਰਦੇ ਆ ਨਾ ਕੁੜੀਆਂ ਨੂੰ ਪਿਆਰ?
ਜ਼ਿਆਦਾ ਹੀ ਉਹਨਾਂ ਨੂੰ ਫਿਕਰ ਹੁੰਦੀ।
ਜ਼ਿਆਦਾ ਫਿਕਰ ਹੁੰਦੀ ਆ। ਫਿਰ ਉਹ ਸਾਡੇ ਲਈ ਉਨੇ ਹੀ ਵਰਿਡ ਹੁੰਦੇ ਆ, ਮੁੰਡਿਆਂ ਲਈ ਉਹ ਇੰਨੇ ਵਰਿਡ ਨਹੀਂ ਹੁੰਦੇ ਹੈਗੇ।
ਹੂੰ ਹੂੰ
ਤਾਂ ਸਾਡੇ ਸਿਰ ਉਹ ਕਿਤੇ ਨਾ ਕਿਤੇ ਜ਼ਿਆਦਾ ਰਿਸਪੌਂਸਿਬਿਲਿਟੀ ਵੀ ਹੁੰਦੀ ਆ, ਕਿਉਂਕਿ ਅਸੀਂ ਉਹ ਪਰਿਵਾਰਾਂ ਦੇ ਵਿੱਚੋਂ ਆ। ਅੱਜ ਵੀ ਮੈਂ ਮੰਮੀ ਨੂੰ ਬਹੁਤ ਟਾਈਮ ਦੀ ਕਹਿ ਰਹੀ ਆ, ਯਾਰ ਮੇਰਾ ਨਾ ਕੱਲੀ ਟੂਰ ਕਰਨ ਦਾ ਬਹੁਤ ਦਿਲ ਕਰਦਾ ਵੀ ਮੈਂ ਕੇਰਲਾ ਐਕਸਪਲੋਰ ਕਰਨਾ। ਪਿਛਲੇ 2-3 ਸਾਲਾਂ ਤੋਂ ਨਹੀਂ ਜਾਣਾ। ਚਾਹੇ ਅਸੀਂ ਜਿੰਨੇ ਮਰਜ਼ੀ ਸਟੈਂਡ ਹੋ ਜਾਈਏ, ਤੇ ਮੇਰੇ ਭਰਾ ਨੇ ਜੇ ਕਿਸੇ ਨੇ ਜਾਣਾ, ਜਾਓ। ਉਹ ਮੈਨੂੰ ਨਾ ਬਹਿ ਕੇ ਇੱਕ ਚੀਜ਼ ਸਮਝਾਉਂਦੇ ਹੁੰਦੇ ਆ, ਕਹਿੰਦੇ ਵੀ ਤੁਹਾਨੂੰ ਅਸੀਂ ਇੰਨੇ ਕੁ ਪਿਆਰ ਨਾਲ ਪਾਲਿਆ ਹੁੰਦਾ ਨਾ, ਜਿਵੇਂ ਤੁਸੀਂ ਨਿੱਕੀਆਂ ਹੁੰਦੀਆਂ ਆਪਦੇ ਗੁੱਡੀਆਂ ਪਟੋਲੇ ਕਿੰਨਾ ਸਵਾਰਦੀਆਂ ਹਨਾ, ਇੰਨੇ ਪਿਆਰ ਨਾਲ ਰੱਖਦੀਆਂ ਆ, ਤੇ ਇਦਾਂ ਹੀ ਅਸੀਂ ਤੁਹਾਨੂੰ ਪਾਲਿਆ ਹੁੰਦਾ, ਤਾਂ ਤੁਹਾਡੇ ਲਈ ਅਸੀਂ ਜ਼ਿਆਦਾ ਫਿਕਰਮੰਦ ਹੁੰਦੇ ਆ ਤੇ ਤੁਹਾਡੀ ਇੱਜ਼ਤ ਨੂੰ ਲੈ ਕੇ ਬਹੁਤ ਫਿਕਰਮੰਦ ਹੁੰਦੇ ਆ।
ਹੂੰ ਹੂੰ
ਤੁਸੀਂ ਕਿੱਥੇ ਜਾ ਰਹੀਆਂ, ਕਿੱਥੇ ਨਹੀਂ ਜਾ ਰਹੀਆਂ, ਉਹਦੇ ਲਈ ਫਿਕਰਮੰਦ ਹੁੰਦੇ ਆ। ਮੁੰਡਿਆਂ ਨੂੰ ਅਸੀਂ ਕਹਿੰਦੇ ਆ ਕੋਈ ਗੱਲ ਨਹੀਂ, ਅਸੀਂ ਮੁੰਡਿਆਂ ਲਈ ਉਨੇ ਜ਼ਿਆਦਾ ਨਹੀਂ ਫਿਕਰਮੰਦ ਹੁੰਦੇ ਜਿੰਨੀਆਂ ਕੁੜੀਆਂ ਲਈ ਹੁੰਦੇ ਆ। ਫਿਰ ਮੈਨੂੰ ਇਹੀ ਕਹਿੰਦੇ ਆ, ਕਹਿੰਦੇ ਤੈਨੂੰ ਕਿਤੇ ਲੱਗਦਾ ਅਸੀਂ ਤੈਨੂੰ ਘੱਟ ਪਿਆਰ ਕਰਦੇ? ਮੈਂ ਕਿਹਾ ਕਦੇ ਵੀ ਨਹੀਂ ਲੱਗਿਆ, ਕਿਉਂਕਿ ਸਾਡੇ ਘਰਾਂ ਦੇ ਵਿੱਚ ਕੁੜੀਆਂ ਨੂੰ ਵੱਧ ਪਿਆਰ ਕੀਤਾ ਜਾਂਦਾ, ਜਿੰਨੀਆਂ ਵੀ ਮੇਰੀ ਕਜ਼ਨਸ ਆ, ਐਜ਼ ਕੰਪੇਅਰ ਟੂ ਬॉयਜ਼। ਸੋ ਮੈਨੂੰ ਨਹੀਂ ਲੱਗਾ ਕਿ ਕੁੜੀਆਂ ਨੂੰ ਘੱਟ ਪਿਆਰ ਦਿੱਤਾ ਜਾਂਦਾ, ਮੁੰਡਿਆਂ ਨੂੰ ਜ਼ਿਆਦਾ ਦਿੱਤਾ ਜਾਂਦਾ ਆ। ਉਹ ਸਾਡੇ ਘਰਦਿਆਂ ਦਾ ਨਾ ਫਿਕਰ ਹੁੰਦਾ, ਇਹੋ ਜਿਹਾ ਕੁਛ ਨਹੀਂ। ਔਰ ਅੱਜ ਕੱਲ੍ਹ ਤਾਂ ਮੁੰਡਿਆਂ ਨਾਲ ਵੀ ਬਹੁਤ ਕੁਛ ਹੋ ਰਿਹਾ ਆ। ਕੁੜੀਆਂ ਉਹ ਫੈਮਿਨਿਸਟ ਵਾਲਾ ਕਰਕੇ, ਮਤਲਬ ਉਹਦੇ ਆੜ ਦੇ ਵਿੱਚ ਬਹੁਤ ਕੁਛ ਕਰੀ ਜਾਂਦੀਆਂ ਆ। ਕਈ ਦੇਖੀਦੇ ਆ ਵਿਚਾਰੇ ਚੰਗੇ ਭਲੇ ਮੁੰਡੇ, ਚੰਗੀਆਂ ਭਲੀਆਂ ਸੱਸਾਂ, ਕੁੜੀਆਂ ਉਹਨਾਂ ਤੇ ਕੀ ਕੁਛ ਕਰੀ ਜਾਂਦੀਆਂ। ਕਿੰਨੇ ਕੇਸਿਸ ਇਦਾਂ ਦੇ ਆ ਰਹੇ ਆ, ਤੇ ਉਹ ਵੀ ਸਾਡੇ ਕੁੜੀਆਂ ਲਈ ਬਹੁਤ ਸ਼ਰਮ ਦੀ ਗੱਲ ਆ। ਬੀਇੰਗ ਅ ਗਰਲ ਮੈਨੂੰ ਉਹ ਚੀਜ਼ਾਂ ਸ਼ਰਮਨਾਕ ਲੱਗਦੀਆਂ, ਹਾਂ, ਕਿਉਂਕਿ ਜਿਹਦੇ ਨਾਲ ਰੀਅਲ ਦੇ ਵਿੱਚ ਵੀ ਹੁੰਦਾ ਨਾ, ਫਿਰ ਉਹਨੂੰ ਲੋਕ ਰੀਅਲ ਵਾਲਾ ਵੀ ਨਹੀਂ ਮੰਨਦੇ। ਉਹਨੂੰ ਵੀ ਕਹਿੰਦੇ ਆ, ਇਹ ਵੀ ਹਾਂ, ਉੱਤੇ ਵੀ ਯਕੀਨ ਨਹੀਂ ਕਰਦੇ।
ਉਹਦੇ ਤੇ ਵੀ ਨਹੀਂ ਯਕੀਨ ਕਰਦੇ।
ਫਿਰ ਉਹ ਚੀਜ਼ਾਂ ਗਲਤ ਆ। ਮੁੰਡੇ ਕੁੜੀਆਂ ਫਿਜ਼ੀਕਲੀ, ਦੇਖੋ ਮੈਂ ਤੁਹਾਨੂੰ ਕੀ ਕਿਹਾ, ਆਪਾਂ ਇਮੋਸ਼ਨਲੀ ਥੋੜੀਆਂ ਮੁੰਡਿਆਂ ਨਾਲੋਂ ਉਦਾਂ ਸਟਰੋਂਗ ਆ, ਪਰ ਇਮੋਸ਼ਨਲੀ ਅਸੀਂ ਥੋੜ੍ਹੀਆਂ ਸਾਡੇ ਜ਼ਿਆਦਾ, ਅਸੀਂ ਜ਼ਿਆਦਾ ਸਮਝ ਮੁੰਡੇ ਇੰਨੇ ਇਮੋਸ਼ਨਲੀ ਕਨੈਕਟ ਨਹੀਂ ਕਰ ਪਾਉਂਦੇ ਜਿੰਨੇ ਕੁੜੀਆਂ ਕਰ ਪਾਉਂਦੀਆਂ।
Strong ਆ। ਇਮੋਸ਼ਨ ਸਾਡੇ ਜ਼ਿਆਦਾ, ਅਸੀਂ ਸਮਝ ਸਕਦੇ ਉਹਨਾਂ ਚੀਜ਼ਾਂ ਨੂੰ, ਹੈਨਾ? ਹੂੰ ਹੂੰ
ਫਿਰ ਅਸੀਂ ਹਰ ਚੀਜ਼ 'ਚ ਨਹੀਂ ਕਹਿ ਸਕਦੇ ਕਿ ਮੁੰਡੇ ਕੁੜੀਆਂ ਬਰਾਬਰ ਆ। ਅਸੀਂ ਇਮੋਸ਼ਨਲ ਜ਼ਿਆਦਾ ਹੁੰਦੀਆਂ, ਸਾਨੂੰ ਫਿਰ ਐਦਾਂ ਕਿਉਂ ਨਹੀਂ ਕਹਿੰਦੇ ਕਿ ਮੁੰਡੇ ਨੂੰ ਜ਼ਿਆਦਾ ਪੈਂਪਰਿੰਗ ਦੀ ਜ਼ਰੂਰਤ ਹੁੰਦੀ ਹੈ, ਕੁੜੀਆਂ ਨੂੰ ਜ਼ਿਆਦਾ ਲੋੜ ਹੁੰਦੀ ਹੈ ਨਾ ਸਾਨੂੰ, ਅਸੀਂ ਨਿੱਕੀ ਨਿੱਕੀ ਚੀਜ਼ ਦੇ ਉੱਤੇ ਸਾਨੂੰ ਪੈਂਪਰ ਕਰੇ ਕੋਈ, ਸਾਨੂੰ ਪ੍ਰੇਜ਼ ਕਰੇ। ਉਹ ਇਸੇ ਕਰਕੇ ਹੁੰਦਾ ਕਿ ਯਾਰ ਅਸੀਂ ਬਹੁਤ ਨਾਜ਼ੁਕ ਕਲੀਆਂ ਹੁੰਦੀਆਂ ਆ। ਉਦਾਂ ਅਸੀਂ ਬਹੁਤ ਬੋਲਡ ਹੁੰਦੀਆਂ, ਜਿੱਥੇ ਗਲਤ ਹੁੰਦਾ ਅਸੀਂ ਜਮਾਂ ਖੜ ਜਾਂਦੀਆਂ ਆ, ਹਨਾ?
ਬਿਲਕੁਲ।
ਪਰ ਜਿੱਥੇ ਇਮੋਸ਼ਨਸ ਦੀ ਗੱਲ ਆ ਜਾਂਦੀ ਆ, ਘਰ ਦੀ ਗੱਲ ਆ ਜਾਂਦੀ ਆ, ਰਿਸ਼ਤਿਆਂ ਦੀ ਗੱਲ ਆ ਜਾਂਦੀ ਆ, ਉਹ ਮਨੋਂ ਹੀ ਸਾਡੇ ਮਤਲਬ ਅੰਦਰੋਂ ਹੀ ਸਾਡੇ ਅੰਦਰ ਇੱਕ ਚੀਜ਼ ਇਮੋਸ਼ਨਲੀ ਹੁੰਦਾ ਕਿ ਅਸੀਂ ਬਹੁਤ ਛੇਤੀ ਕਨੈਕਟ ਕਰਦੇ ਹਾਂ ਔਰ ਫਿਜ਼ੀਕਲੀ ਮੁੰਡੇ ਸਾਡੇ ਨਾਲੋਂ ਕਿਤੇ ਨਾ ਕਿਤੇ ਜ਼ਿਆਦਾ ਸਟਰੋਂਗ ਆ ਔਰ ਇਹ ਵੀ ਸਾਨੂੰ ਮੰਨਣਾ ਪਊਗਾ।
ਮੰਨਣਾ ਪੈਣਾ ਹੈ।
ਮੰਨਣਾ ਪੈਣਾ। ਐਂਡ ਜੇ ਤੁਸੀਂ ਇਕੁਐਲਿਟੀ, ਬਾਕੀ ਹਰ ਚੀਜ਼ਾਂ ਦੇ ਵਿੱਚ ਇਕੁਅਲ ਆ ਯਾਰ, ਪੜ੍ਹੀਆਂ ਜ਼ਿਆਦਾ ਆ, ਸਿਆਣੀਆਂ ਵੱਧ ਆ, ਘਰ ਜ਼ਿਆਦਾ ਵਧੀਆ ਤਰੀਕੇ ਨਾਲ ਮੁੰਡਿਆਂ ਨਾਲੋਂ ਸਾਂਭਦੀਆਂ, ਨਿਆਣੇ ਵਧੀਆ ਸਾਂਭਦੀਆਂ ਆ, ਹਨਾ? ਸਾਰੇ ਘਰ ਨੂੰ ਬੰਨਣ ਵਾਲੀ ਇੱਕ ਔਰਤ ਹੀ ਹੁੰਦੀ ਆ ਹਰ ਚੀਜ਼ ਦੇ ਵਿੱਚ। ਔਰ ਮੁੰਡੇ ਵੀ ਅੱਜ ਕੱਲ ਕੁੜੀਆਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਨ ਲੱਗ ਗਏ ਆ, ਜੇ ਆਪਾਂ ਪਹਿਲਾਂ ਨਾਲੋਂ ਦੇਖੀਏ। ਔਰ ਮੁੰਡੇ ਵੀ ਇਹ ਚੀਜ਼ ਨੂੰ ਸਿਆਣੇ ਆ, ਸਭ ਸਮਝਦੇ ਆ। ਮੇਰੀ ਤਾਂ ਮੰਮੀ ਕਹਿ ਦਿੰਦੀ ਆ, ਕਹਿੰਦੀ ਅੱਜ ਕੱਲ ਦੇ ਮੁੰਡੇ ਬਹੁਤ ਸਿਆਣੇ ਆ, ਜੇ ਅਸੀਂ ਪਿਛਲੇ ਟਾਈਮਾਂ ਦੇ ਵਿੱਚ ਦੇਖੀਏ ਵੀ ਆਪਦੀ ਲਾਈਫ ਪਾਰਟਨਰ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਅੰਡਰਸਟੈਂਡ ਕਰਦੇ ਆ।
ਮਤਲਬ ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖਦੇ ਹਾਂ ਇਹ ਚੀਜ਼, ਹੈ ਨਾ, ਫੈਮਿਨਿਜ਼ਮ ਦੇ ਨਾਮ ਤੇ ਕੀ ਕੁਝ ਹੋ ਰਿਹਾ।
ਟਰੂ।
ਹੈ ਨਾ? ਤੇ ਫੈਮਿਲੀ, ਮਤਲਬ ਅਗਰ ਤੁਸੀਂ ਕੁਝ ਦੇਖ ਰਹੇ ਹੋ ਫੈਮਿਲੀ ਦੇ ਨਾਲ ਬੈਠ ਕੇ ਤਾਂ ਦੇਖ ਹੀ ਨਹੀਂ ਸਕਦੇ, ਤੁਹਾਨੂੰ ਨਹੀਂ ਪਤਾ ਕਦੋਂ ਕੀ ਸਾਹਮਣੇ ਆ ਜਾਣਾ ਤੁਹਾਡੇ ਸਕਰੋਲ ਕਰਦੇ ਟਾਈਮ। ਤੇ ਇੱਕ ਮੈਂ, ਹਨਾ, ਤੁਹਾਨੂੰ ਵੀਡੀਓ ਦਿਖਾਉਂਗੀ, ਕਰਨ, ਦਿਖਾਈਓ ਇਹਨਾਂ ਨੂੰ, ਨਵਾਜ਼ੁਦੀਨ ਸਿੱਦੀਕੀ ਦੀ। ਆਮ ਭਾਸ਼ਾ ਵਿੱਚ ਮਤਲਬ ਲੋਕੀ ਇਹ ਕਹਿ ਦਿੰਦੇ ਨੇ ਕਿ, ਓਕੇ, ਦਿਖਾ ਦਿਓ ਇੱਕ ਵਾਰੀ।
स्टार लोग जाके डांस करते, लोग बोलते हैं कि स्टार लोग जाके डांस करते हैं पार्टीज में, ये वो वेडिंग में, तो क्या हुआ करते हैं? तो वही तो प्रोफेशन है उनका, भांड ही तो है हम। इसमें क्या प्रॉब्लम है? पहले क्या होता था, जब नौटंकी वगैरह होती थी ना सिनेमा से पहले, तो इन लोगों को, भांड लोगों को ना शहर से बाहर रखा जाता था टेंट में, कि आओ शो करो और चले जाओ, शहर में सोसाइटी में आने की जरूरत नहीं है आपको। तो ये होता था। क्यों नहीं रखते थे उनको सोसाइटी के बीच में? आजाद ख्याल के लोग हैं, फ्री बहुत ज्यादा वो है, उन पे उनका कोई द्रव्यमान होता नहीं है टाइप में, भांड लोगों का ये एक, तो इसलिए सोसाइटी के बाहर रखते थे। अभी क्या हो गया कि पैसा सा आ गया, अच्छे कपड़े पहन लिए, ये वो, एक अच्छी खासी लैंग्वेज में बात करने लगे, तो वो प्रॉब्लम उनके साथ हो गई एक्टरों को जिनको भांड बोला जाता था। वो ये हो गया कि सोसाइटी में भी रहना चाहते हैं, है ना, और वो डांस, ये भांडगिरी भी चलती रहती है उनकी। तो जब उनको कोई बोलता है ऐसे तो उनको दुख होता है, बट प्रोफेशन तो यही था ना।
ਹਾਂ, ਇਹ ਚੀਜ਼।
ਮਤਲਬ।